ਟ੍ਰੈਫਿਕ ਨਿਯਮਾਂ ਦੀ ਅਵਹੇਲਨਾ ਕਰਨ ਵਾਲੇ ਲੋਕਾਂ ਉੱਤੇ ਪਠਾਨਕੋਟ ਪੁਲਿਸ ਵੱਲੋਂ ਸਖਤ ਐਕਸ਼ਨ ਲਿੱਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਐਸਐਸਪੀ ਪਠਾਨਕੋਟ ਦੇ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਸ਼ਰਮਾ ਵੱਲੋਂ ਸੈਲੀ ਰੋਡ ਤੇ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਧੱਜੀਆਂ ਉਡਾਉਣ ਵਾਲੇ ਲੋਕਾਂ ਤੇ ਚਲਾਨ ਕੀਤੇ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਸ਼ਰਮਾ ਵੱਲੋਂ ਕਿਹਾ ਗਿਆ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਨਾ ਕਰਨ ਵਾਲੇ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚਲਦੇ ਉਹਨਾਂ ਵੱਲੋਂ ਅੱਜ ਨਾਕਾ ਲਗਾ ਕੇ ਚਲਾਨ ਕੱਟੇ ਗਏ ਹਨ।
ਅੱਜ ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸੈਲੀ ਰੋਡ ਉੱਪਰ ਨਾਕਾ ਲਗਾ ਕੇ ਜਿਹੜੇ ਬੱਚੇ ਕੋਈ ਸਕੂਲ ਦੇ ਤਿੰਨ ਤਿੰਨ ਚਾਰ ਚਾਰ ਜਣੇ ਬੈਠ ਕੇ ਹੁੱਲੜਬਾਜ਼ੀ ਵਗੈਰਾ ਕਰ ਰਹੇ ਆ, ਉਹਨਾਂ ਨੂੰ ਪੂਰੀ ਨੱਥ ਪਾ ਰਹੇ ਆ ਜੀ। ਤੇ ਇਹ ਹੁਣ ਤੁਹਾਡੇ ਸਾਹਮਣੇ ਇੱਕ ਚਾਰ ਬੱਚੇ ਆਏ ਨੇ, ਚਾਰ ਜਣੇ ਬੈਠੇ ਮੋਟਰਸਾਈਕਲ ਤੇ, ਇਹਨਾਂ ਨੂੰ ਇੰਪਾਊਂਡ ਕਰ ਦਿੱਤਾ ਮੋਟਰਸਾਈਕਲ। ਹੋਰ ਵੀ ਜਿਹੜਾ ਵੀ ਕੋਈ ਗਲਤੀ ਜਾਂ ਕੋਈ ਅੰਡਰਏਜ ਆ ਰਿਹਾ ਜਾਂ ਦੂਸਰਾ, ਸਾਰਿਆਂ ਦੇ ਚਲਾਨ ਕਰ ਰਹੇ ਆ।
ਬੱਚਿਆਂ ਨੂੰ ਸਮਝਾਇਆ ਵੀ ਜਾ ਰਿਹਾ?
ਬਿਲਕੁਲ ਜੀ, ਬਿਲਕੁਲ।
ਉਹ ਕੀ ਜੁਰਮਾ ਜੇ ਦੱਸਿਆ ਜਾ ਰਿਹਾ ਕਿ ਮਾਂ ਪਿਓ ਤੱਕ ਨੂੰ ਜੁਰਮਾਨਾ ਲੱਗ ਸਕਦਾ?
ਬਿਲਕੁਲ ਬਿਲਕੁਲ ਜੀ, ਇਹਨਾਂ ਨਾਲ ਅਵੇਅਰ ਵੀ ਕਰ ਰਹੇ ਆ ਤੇ ਚਲਾਨ ਵੀ ਕਰ ਰਹੇ ਹਾਂ ਨਾਲ।
ਹੁਣ ਤੱਕ ਕਿੰਨੇ ਕੀਤੇ ਗਏ ਆ?
ਹੁਣ ਤੱਕ ਆਪਾਂ ਟੋਟਲ ਚਲਾਨ ਜਿਹੜੇ ਨੇ ਉਹ ਸਤਾਰਾਂ ਅਠਾਰਾਂ ਚਲਾਨ ਕਰ ਦਿੱਤੇ ਜੀ।
ਤੇ ਸਕੂਲਾਂ ਦੇ ਵਿੱਚ ਇਹਨੂੰ ਲੈ ਕੇ ਅਵੇਅਰਨੈਸ ਕੈਂਪ ਕਿਉਂ ਨਹੀਂ ਪਹਿਲੇ ਚਲਾਇਆ ਜਾ ਰਿਹਾ ਕਿ ਤਾਂ ਕਿ ਬੱਚੇ ਇਹ ਚੀਜ਼ ਨੂੰ ਸਮਝ ਪਾਉਣ?
ਬਿਲਕੁਲ ਜੀ, ਟੋਟਲ ਕੋਈ ਸਕੂਲ ਇਹੋ ਜਿਹਾ ਨਹੀਂ ਹੋਏਗਾ ਜਿਹਦੇ ਵਿੱਚ ਆਪਾਂ ਅਵੇਅਰਨੈਸ ਕੈਂਪ ਨਹੀਂ ਲਗਾਇਆ। ਹੁਣ ਦੀ ਡੇਟ 'ਚ ਵੀ ਸਾਡੇ ਐਜੂਕੇਸ਼ਨ ਸੈੱਲ ਜਿਹੜਾ ਉਹ ਘੜੋਲੀ ਸਕੂਲ ਦੇ ਵਿੱਚ ਸੈਮੀਨਾਰ ਲਗਾ ਕੇ ਬੱਚਿਆਂ ਨੂੰ ਅਵੇਅਰ ਕਰ ਰਹੇ ਨੇ ਇਸ ਟਾਈਮ ਵੀ।
ਫਿਰ ਵੀ ਇਹ ਹੋ ਰਿਹਾ, ਇਹਨੂੰ ਲੈ ਕੇ ਕੋਈ ਉਹ ਜਿਹੜਾ ਮਾਂ ਪਿਓ ਤੱਕ ਨੂੰ ਜਿਹੜਾ ਜੁਰਮਾਨਾ ਕਰਨ ਦੀ ਹੈ, ਉਹ ਉਹ ਉਸ ਚੀਜ਼ ਨੂੰ ਵੀ ਅਪਲਾਈ ਕੀਤਾ ਜਾ ਰਿਹਾ?
ਬੱਚਿਆਂ ਨੂੰ ਦੇਖੋ ਜੀ, ਆਪਾਂ ਦੇ ਮਾਂ ਪਿਓ ਨੂੰ ਇਹੋ ਕਹਾਂਗੇ ਕਿ ਬੱਚਿਆਂ ਨੂੰ ਬਿਲਕੁਲ ਹੀ ਆਪਣਾ ਟੂ ਵੀਲਰ ਨਾ ਦਿਓ, ਫੋਰ ਵੀਲਰ ਨਾ ਦਿਓ ਚਲਾਉਣ ਵਾਸਤੇ। ਜੇ ਦੇਣਗੇ ਤੇ ਫਿਰ ਬ- ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹ ਸਜ਼ਾ ਵਾਸਤੇ ਵੀ ਤਿਆਰ ਨੇ।